ਉਦ ਵਿੱਚ ਹੌਲਦਾਰ ਦੀ ਪੋਸਟ ਤੇ ਆ ਤੇ ਮੈਂ ਐਮਪੀ ਵਿੱਚ ਸਾਗਰ ਮੇਰੀ ਡਿਊਟੀ ਹੈ ਤੇ ਮੇਰੇ ਮੈਸੇਜ ਕਿਤੇ ਗਏ ਹੋਏ ਸੀ ਮਾਈਕੀ ਆਪਣੇ ਤੇ ਪਿੱਛੋਂ ਇਹ ਮਤਲਬ ਹੱਸਦਾ ਹੋਇਆ ਜਿਹੜਾ ਮੇਰੇ ਬੱਚੇ ਦੋਨੋਂ ਸਾਇੰਸ ਸਕੂਲ ਕੋਪੂਤਲਾ ਚ ਪੜਦੇ ਆ ਇੱਥੇ ਮੇਰੀ ਮੈਸੇਜ ਤੇ ਮੇਰੀ ਛੋਟੀ ਬੇਟੀ ਔਰ ਮੇਰੇ ਮਦਰ ਰਹਿੰਦੇ ਮੇਰੇ ਮਦਰ ਮਤਲਬ ਦੂਸਰੇ ਘਰ ਚਲੇ ਗਏ ਮੇਰਾ ਬ੍ਰਦਰ ਅਸੀਂ ਦੋਨੋਂ ਇੱਕ ਹੀ ਗੰਟ ਦੇ ਵਿੱਚ ਆ ਦੋਨੋਂ ਫੌਜੀ ਆ ਤੇ ਮਗਰੋਂ ਮਤਲਬ ਰਾਤ ਨੂੰ ਇਹ ਘਰਵਹੀ ਹੋਈ ਚੋਰਾ ਪਿੰਡ ਮੀਕੇ ਆ ਜੀ ਧਲਾ ਗੁਰਦਾਸਪੁਰ ਤਸੀਲ ਬਟਾਰਾ ਤਾਣਾ ਕਮਾਨਾ ਜੀ ਤੇ ਮੈਂ ਜਦੋਂ ਮੇਰੇ ਮੈਸੇਜ ਨੇ ਮੈਨੂੰ ਇਨਫੋ ਕੀਤਾ ਕਿ ਮਤਲਬ ਆਹ ਕਾਰਵਾਈ ਹੋ ਗਈ ਘਰੇ ਚੋਰੀ ਦੀ ਵਾਰਦਾਤ ਹੋ ਗਈ ਆ ਤੇ ਮੈਂ ਆਪਣੇ ਡਿਪਾਰਟਮੈਂਟ ਤੋਂ ਛੁੱਟੀ ਲੈ ਕੇ ਆਪਣੇ ਘਰੇ ਆਇਆ ਪੁਲਿਸ ਕੰਪਲੇਂਟ ਕੀਤੀ ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ ਕਿੰਨੀ ਕੀ ਚੋਰੀ ਹੋਈ ਚੋਰੀ तकरीबन 2.5 2.5 ਟੋਲੇ ਸੋਨਾ ਇੱਕ ਬੱਚੇ ਦਾ ਲੈਪਟਾਪ ਵੀ ਤੇ ਮਤਲਬ ਇੱਕ ਇਨਵਰਟਰ ਬੈਟਰਾ ਬਾਕੀ ਇਥੋਂ ਤੱਕ ਘਰੋਂ ਦਾਣੇ ਵੀ ਚੋਕੇ ਲੈ ਗਏ ਲੇਕਿਨ ਕੋਈ ਇੱਥੇ ਮੇਰੇ ਨਾਲ ਕੋਈ ਮੇਰੀ ਹਲਪ ਨਹੀਂ ਹੋਈ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੈਨੂੰ ਨਿਆਂ ਨਹੀਂ ਦਿਵਾਇਆ ਗਿਆ ਤੇ ਮੈਂ ਇਹ ਚਾਹੁੰਦਾ ਕਿ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਜਿਹੜਾ ਜਾਗੇ ਤੇ ਆਪਣਾ ਕਾਰਵਾਈ ਕਰੇ ਔਰ ਉਹ ਜੋ ਲਟੇਰੇ ਉਹਨਾਂ ਨੂੰ ਪੜ ਕੇ ਸਭ ਤੋਂ ਸਭ ਸਜ਼ਾ ਦਿੱਤੀ ਜਾਵੇ ਬਾਕੀ ਮੈਂ ਫੌਜ ਦੇ ਵਿੱਚ ਰਹਿ ਕੇ ਸਰਾਦੀ ਰੱਖਿਆ ਕਰ ਰਹੇ ਅਸੀਂ ਫੌਜੀ ਜਵਾਨ ਦੋਨੇ ਬ੍ਰਦਰ ਪਾਦਰ ਸਾਡੇ ਐਕਸਪਾਇਰ ਹੋ ਚੁੱਕੇ ਨੇ ਤੇ ਮਤਲਬ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਮਤਲਬ ਛੱਡਿਆ ਹੋਇਆ ਕਿ ਚਲੋ ਸਾਡੇ ਘਰ ਪਰਿਵਾਰ ਸੇਫ ਆ ਚਲੋ ਸਾਡੀ ਪੰਜਾਬ ਪੁਲਿਸ ਸਾਡੇ ਘਰ ਸੇਫ ਆ ਲੇਕਿਨ ਮਤਲਬ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਆ ਕਿ ਸਾਡਾ ਘਰ ਸੇਫ ਨਹੀਂ ਆ ਇਸ ਕਰਕੇ ਮੈਂ ਅਗਰ ਮੈਨੂੰ ਇਨਸਾਫ ਨਹੀਂ ਮਿਲਿਆ ਤੇ ਮੈਂ ਆਪਣੀ ਡਿਊਟੀ ਤੁਰ ਜਾਣ ਕਰ ਤੀ ਆਪਣਾ ਮੈਂ ਨੌਕਰੀ ਜਿਹੜੀ ਨਹੀਂ ਕਰਨੀ ਚਾਹੁੰਦਾ ਗੱਲਬਾਤ ਵੀਰ ਜੀ ਇਹ ਹੋਈ ਆ ਕਿ ਮੇਰੀ ਨੌ ਆਪਣੇ ਪੇਕੇ ਗਈ ਆ 4:30 ਵਜੇ ਵਾਲੀ ਬੱਸੇ ਮੈਂ ਆਪ ਚੜਾ ਕੇ ਗਈ ਆ ਤੇ ਰਾਤ ਮੈਂ ਕੁੱਤਾ ਰੱਖਿਆ ਰਾਤ ਮੈਂ ਵੇਖ ਕੇ ਗਈ 8:67 8 ਕ ਦਾ ਟਾਈਮ ਹੀ ਉਦੋਂ ਮੈਂ ਵੇਖ ਕੇ ਗਈ ਜਿੰਦਾ ਲੱਗਾ ਸੀਗਾ ਤਸਵੀਰ ਨੂੰ ਮੀਂਹ ਆ ਗਿਆ ਤਾਂ ਮੀਂਹ ਦਾ ਕਾਰਨ ਮੈਂ ਲੇਟ ਆਈ ਰੋਟੀ ਪਾਉਣਾ ਰੋਟੀ ਪਾਉਣਾ ਆਈ ਆ ਤੇ ਜਦੋਂ ਮੈਂ ਰੋਟੀ ਲੈ ਕੇ ਬਾਹਰ ਖਲੋਤੀ ਆ ਮੈਂ ਚਾਬੀ ਹੱਥ 'ਚ ਫੜੀ ਆ ਵੀ ਮੈਂ ਤਾਲਾ ਖੋਲਦੀ ਆ ਤਾਲਾ ਤੇ ਉਦੋਂ ਹੈ ਨਹੀਂ ਤੋੜਤਾ ਫਿਰ ਦੁਕਾਨਦਾਰ ਨੂੰ ਲੱਗ ਪੁੱਛਿਆ ਵੀ ਜਦੋਂ ਤੁਸੀਂ ਦੁਕਾਨ ਤੇ ਆਏ ਭਲਾ ਤਾਲਾ ਲੱਗਿਆ ਸੀਗਾ ਕਹਿੰਦੇ ਵੀ ਮੈਂ ਵੇਖਿਆ ਨਹੀਂਗਾ ਮੈਂ ਜਦੋਂ ਅਗਲਾ ਬੂਆ ਖੋਲਿਆ ਵਾ ਕੁੜੀ ਦੀ ਬੇਟੀ ਦੀ ਕਾਪ ਕਿਤਾਬਾਂ ਨਹੀਂ ਕਿੱਟ ਹੀ ਗਈ ਬਾਹਰ ਮੀਂਹ ਦੇ ਵਿੱਚ ਸੁੱਟ ਗਏ ਫੋਲ ਫਾਲ ਕੇ ਕਿਤਾਬਾਂ ਖਲਾਰੀਆਂ ਹੀ ਗਿਆ ਤੇ ਮੈਂ ਉਦੋਂ ਆਪਣੀ ਨੌ ਨੂੰ ਫੋਨ ਕੀਤਾ ਪੁੱਛਿਆ ਵੀ ਕਿੱਟ ਕਿੱਥੇ ਰੱਖ ਕੇ ਗਈ ਹਾਂ ਤੇ ਕੰਡੀ ਵੀ ਮੈਂ ਕਿੱਟ ਰੱਖ ਕੇ ਗਈ ਸੋਫੇ ਉੱਤੇ ਬੈਰ ਤੇ ਟੇਬਲ ਤੇ ਤੇ ਮੈਂ ਕਿੱਟ ਬਾਹਰ ਪਈ ਆ ਤੇ ਆਹ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਹੀ ਇਹ ਵੱਜਾ ਹੈਗਾ ਉਹਨਾਂ ਵਾਰੀਆਂ ਥਾਣੀ ਲੰਘ ਕੇ ਤੇ ਫਿਰ ਸਾਡੇ ਘਰ ਦੀ ਚੋਰੀ ਕੀਤੀ ਆ ਮੇਰੇ ਬੱਚੇ ਦੇ ਬੱਚੇ ਦੋ ਆ ਫੌਜ ਦੇ ਵਿੱਚ ਇਹਨਾਂ ਦਾ ਬਾਪ ਨਹੀਂ ਹੈਗਾ ਤੇ ਅਸੀਂ ਇੱਕ ਪਾਸੇ ਹੀ ਰਹਿਣਾ ਵਾ ਤੇ ਜਦੋਂ ਗਾਰਲਾ ਦਰਵਾਜ਼ਾ ਵੇਖਿਆ ਵਾ ਤੇ ਉਹਦੇ ਵਿੱਚ ਕੋਈ ਲੀਡਰ ਰਹਿ ਨਹੀਂ ਦਿੱਤਾ ਤੋ ਟੈਚਿੰਗਾ ਹੀ ਉਹ ਵੀ ਫੋਲ ਕੇ ਦੋ ਲੰਬਾਰੀਆਂ ਹੀ ਪੇਟੀ ਹੀ ਗੰਦਰ ਵੀ ਦੋ ਬੈੱਡ ਹੀ ਗੇ ਉਹ ਵੀ ਫੋਲੇ ਬਾਹਰ ਦਾ ਬੈੱਲ ਵੀ ਫੋਲਿਆ ਇੱਕ ਸਟੋਰ ਦੇ ਵਿੱਚ ਲੰਬਾਰੀ ਉਹ ਵੀ ਫੋਲੀ ਆ ਨਿਆੜਿਆਂ ਨੂੰ ਜਾਣਾ ਹੈ ਨਿਆਣੇ ਸਕੂਲ ਪੜ੍ਹਦੇ ਆ ਇੱਥੇ ਕਪੂਰਸਲੇ ਤੋਂ ਨਲੀ ਖਾਣ ਪੀਣ ਨਹੀਂ ਲਿਆਂਦਾ ਸੀ ਉਹਨਾਂ ਨੇ ਸਭ ਦਾ ਸਮਾਨ ਦੇ ਕੇ ਆਉਣਾ ਸੀ ਉਹ ਵੀ ਸਮਾਨ ਸਾਰਾ ਲੈ ਗਏ ਆ ਤੇ ਲਫਾਫਾ ਝਾੜ ਕੇ ਤੇ ਸੁੱਟ ਗਏ ਆ ਬਾਕੀ ਕੱਪੜੇ ਲਿਆਂਦੇ ਸੀ ਸ਼ੀਨਸੂਨ ਵਾਲੇ ਉਹ ਵੀ ਉਹਨਾਂ ਦੇ ਲੈ ਗਏ ਆ ਸਭ ਕੁਝ ਰਹਿਣ ਨਹੀਂ ਦਿੱਤਾ ਜਿਹੜੀ ਲੱਕੜ ਦੀ ਲੰਬਾਰੀ ਉਹਦੇ ਲੋਕ ਤੋੜੇ ਆ ਉਹਦੇ ਵਿੱਚ ਸਾਡੇ ਪੈਸੇ ਹੀ ਲੈਂਡਰ ਵੀ ਆ ਦੇ ਵਿੱਚ ਹਾਂਜੀ ਕਿਹਦਾ ਚਿਕਾ ਕੁਝ ਹਾਂਜੀ ਹਾਂਜੀ ਲਖਾਈ ਆ ਕੀ ਕਹਿੰਦੇ ਪੁੱਛ ਪੁੱਛਾਈ ਜਿੱਦਣ ਦਾ ਕੇ ਆਏ ਉਹਦਣ ਆਈ ਆ ਮੁੜ ਕੇ ਕੋਈ ਵੜਿਆ ਨਹੀਂਗਾ ਮੁੜ ਕੇ ਨਹੀਂ ਕਿਸੇ ਨੇ ਕੋਈ ਸੁਣਾਈ ਨਹੀਂ ਦਿੱਤੀ ਕੀ ਆ ਵਦਿਆ ਕੋਈ ਆਇਆ ਨਹੀਂਗਾ ਮੇਰਾ ਬੱਚਾ ਵਿਚਾਰਾ ਰੋਜ ਜਾਂਦਾ ਤੇ ਰੋਜ ਫਿਰ ਤੁਰ ਕੇ ਤੇ ਘਰ ਆ ਜਾਂਦਾ ਤੇ ਦੁੱਲਿਆ ਵਾ ਉਹ ਆਪਣਾ ਮਨ ਜਿਹੜਾ ਉਹਨੇ ਪੇ ਦੁਖੀ ਕੀਤਾ ਵਾ ਵੀ ਮੇਰੀ ਸੁਣਾਈ ਨਹੀਂ ਹੋਈ